ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਹੋਈ ਜੱਗੋਂ ਤੇਰ੍ਹਵੀਂ, ਰੱਜ ਕੇ ਜਲੂਸ ਕੱਢਿਆ ਗਿਆ। ਇੱਕ ਪਾਸੇ ਜਿੱਥੇ ਕੁਲਤਾਰ ਸਿੰਘ ਸੰਧਵਾਂ, ਸ਼ੈਰੀ ਕਲਸੀ, ਅਮਨ ਅਰੋੜਾ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਹੋ ਰਿਹਾ ਹੈ, ਇੱਥੇ ਇੱਕ ਹੋਰ ਅੜਿੱਕੇ ਚੜ੍ਹ ਗਿਆ ਕਿਸਾਨਾਂ ਦੇ। ਕਿਸਾਨਾਂ ਅਤੇ ਮਜ਼ਦੂਰਾਂ ਵੱਲੋਂ ਰਲ ਕੇ ਪ੍ਰੋਟੈਸਟ ਕੀਤਾ ਗਿਆ ਤੇ ਜਵਾਬ ਨਹੀਂ ਦੇ ਪਾਏ। ਜਵਾਬ ਦੇਣ ਦੇ ਮਾਰੇ ਇਹ ਆਮ ਆਦਮੀ ਪਾਰਟੀ ਦਾ ਵਿਧਾਇਕ ਵਾਹਣੋ ਵਾਹਣੀ ਹੋ ਗਿਆ, ਪਾ ਦਿੱਤੀਆਂ ਗਈਆਂ ਭਾਜੜਾਂ। ਉਸ ਤੋਂ ਬਾਅਦ ਗੱਲ ਨਹੀਂ ਕੀਤੀ ਗਈ। ਫਿਰ ਹੋ ਗਏ ਕਿਸਾਨ ਸਿੱਧੇ। ਕਿਸਾਨਾਂ ਨੇ ਇੱਕ ਠੋਕ ਕੇ ਹਾਈਵੇ ਜਾਮ ਕਰ ਦਿੱਤਾ ਕਿ ਜਿੰਨੀ ਦੇਰ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦਾ, ਉਨੀ ਦੇਰ ਤੱਕ ਸਾਡਾ ਹਾਈਵੇ ਤੇ ਹਾਈਵੇ ਜਾਮ ਰਹੇਗਾ, ਅਸੀਂ ਪ੍ਰੋਟੈਸਟ ਕਰਾਂਗੇ ਇਸ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਹੁਣ ਇੱਧਰ ਉੱਧਰ ਭੱਜਦੇ ਨੇ ਜਦੋਂ ਕਿਸਾਨ ਜਾਂ ਮਜ਼ਦੂਰ ਜਥੇਬੰਦੀਆਂ ਜਾਂ ਪਿੰਡਾਂ ਦੀਆਂ ਜਿਹੜੀਆਂ ਭੈਣਾਂ ਮਹਿਲਾਵਾਂ ਨੇ, ਉਹ ਇਹਨਾਂ ਦਾ ਵਿਰੋਧ ਕਰਦੀਆਂ ਨੇ, ਜਦੋਂ ਇਹਨਾਂ ਨੂੰ ਸਵਾਲ ਜਵਾਬ ਕੀਤੇ ਜਾਂਦੇ ਨੇ, ਕਿਉਂਕਿ ਇਹਨਾਂ ਕੋਲ ਸਵਾਲਾਂ ਜਵਾਬਾਂ ਦੇ ਆਨਸਰ ਹੀ ਨਹੀਂ। ਸਗੋਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਆਦਤ ਪਾਈ ਹੈ ਬਈ ਸਾਡੇ ਮੰਤਰੀਆਂ ਤੇ ਵਿਧਾਇਕਾਂ ਕੋਲੋਂ ਤੁਸੀਂ ਪ੍ਰਸ਼ਨ ਪੁੱਛਣੇ ਆ, ਸਵਾਲ ਜਵਾਬ ਕਰਨੇ ਆ, ਜਦੋਂ ਅਸੀਂ ਜਿੱਤ ਜਾਵਾਂਗੇ, ਜੇਕਰ ਤੁਹਾਡੇ ਹਲਕਿਆਂ ਦੇ ਕੰਮ ਨਾ ਹੋਏ। ਇਧਰ ਵਨ ਵਨ ਹੀ ਪੈ ਗਿਆ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਰਾਏਕੋਟ ਦੇ ਵਿਧਾਇਕ ਹਾਕਮ ਸਿੰਘ ਠੇਕੇਦਾਰ ਨੂੰ ਹਲਵਾਰਾ ਵਿੱਚ ਕਿਸਾਨਾਂ ਦੇ ਸਖਤ ਵਿਰੋਧ ਦਾ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਉਹ ਸ਼ਨੀਵਾਰ ਨੂੰ ਸਰਕਾਰੀ senior secondary smart school Halwara ਵਿਖੇ ਦਸ ਲੱਖ ਰੁਪਏ ਦੀ ਲਾਗਤ ਨਾਲ ਬਣੀ ਆਧੁਨਿਕ ਸਾਇੰਸ ਪ੍ਰਯੋਗਸ਼ਾਲਾ ਦਾ ਉਦਘਾਟਨ ਕਰਨ ਲਈ ਪਹੁੰਚੇ। ਕਿਸਾਨ ਵਿਧਾਇਕਾਂ ਤੋਂ ਸਵਾਲ ਜਵਾਬ ਕਰਨਾ ਚਾਹੁੰਦੇ ਸਨ, ਪਰ ਐਮਐਲਏ ਨੇ, ਠੇਕੇਦਾਰ ਨੇ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਅਤੇ ਸਿੱਧਾ ਸਕੂਲ ਦੇ ਵਿੱਚ ਚਲੇ ਗਏ। ਇਸ ਤੋਂ ਨਾਰਾਜ਼ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵਰਕਰ ਲੁਧਿਆਣਾ ਬਠਿੰਡਾ ਦੇ ਹਾਈਵੇ ਤੇ ਇਕੱਠੇ ਹੋ ਗਏ ਅਤੇ ਉਹਨਾਂ ਨੇ ਆਵਾਜਾਈ ਰੋਕ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਯਾਨੀ ਕਿ ਸਵਾਲ ਜਵਾਬ ਹੀ ਨਹੀਂ ਦੇ ਸਕੇ ਆਮ ਆਦਮੀ ਪਾਰਟੀ ਦੇ ਠੇਕੇਦਾਰ ਵਿਧਾਇਕ ਵਿਧਾਇਕ ਜਿਹਦਾ ਨਾਮ ਹੈ ਹਾਕਮ ਸਿੰਘ ਹੈ। ਉਸ ਤੋਂ ਬਾਅਦ ਸਾਹਮਣਾ ਨਹੀਂ ਕਰ ਸਕੇ, ਹੋਰ ਥਾਣੀ ਭੱਜ ਗਏ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਹਾਕਮ ਸਿੰਘ ਠੇਕੇਦਾਰ। ਹਾਕਮ ਸਿੰਘ ਠੇਕੇਦਾਰ ਦੇ ਵਿਰੋਧ ਵਿੱਚ ਫਿਰ ਹਾਈਵੇ ਰੋਡ ਜਾਮ ਕੀਤਾ ਗਿਆ, ਲੇਕਿਨ ਇਸ ਦੇ ਬਾਵਜੂਦ ਵੀ ਹਾਕਮ ਸਿੰਘ, ਜੋ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਹਲਕਾ ਰਾਏਕੋਟ ਤੋਂ, ਉਹਨਾਂ ਨੇ ਹੋਰ ਰਸਤਾ ਫੜ ਲਿਆ, ਉੱਥੋਂ ਹੀ ਡੰਡੀ ਡੰਡੀ ਹੋ ਗਏ। ਯਾਨੀ ਕਿ ਇੰਨਾ ਮਾਦਾ ਨਹੀਂ ਹੈ, ਇੰਨਾ ਕੋਈ ਜਜ਼ਬਾ ਨਹੀਂ ਹੈ ਕਿ ਇਹ ਪੰਜਾਬ ਦੇ ਲੋਕਾਂ ਦਾ ਹੁਣ ਸਾਹਮਣਾ ਕਰ ਕਰ ਸਕਣ। ਉਧਰੋਂ ਸਿੱਧੂਪੁਰ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੇਖਾਂਗੇ ਕਿ ਹਾਕਮ ਸਿੰਘ ਠੇਕੇਦਾਰ ਸਾਡੇ ਪਿੰਡਾਂ ਦੇ ਵਿੱਚ ਕਿੱਦਾਂ ਵੋਟ ਮੰਗਣ ਆਉਂਦੇ ਨੇ। ਧੰਨਵਾਦ।